ਆਖਿਰ ਕੀ ਗੱਲ ਸੀ? ਦੀਵਾਨ ਟੋਡਰਮੱਲ ਨੇ ਗੁਰੂ ਗੋਬਿੰਦ ਸਿੰਘ ਜੀ ਤੋਂ ਆਪਣੇ ਪਰਿਵਾਰ ਨੂੰ ਉਜਾੜ ਦੇਣ ਦਾ ਵਰ ਮੰਗਿਆ ਸੀ, ਭਾਵ ਆਪਣਾ ਵੰਸ਼ ਅੱਗੇ ਨਾ ਵਧਣ ਦਾ ਵਰ ਮੰਗਿਆ ਸੀ। ਆਖਿਰ ਕੀ ਕਾਰਨ ਰਿਹਾ ਸੀ? ਕਿਸ ਗੱਲ ਕਰਕੇ ਦੀਵਾਨ ਟੋਡਰਮੱਲ ਨੇ ਇਹ ਵਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਤੋਂ ਮੰਗਿਆ? ਆਓ ਜਾਣਦੇ ਹਾਂ ਇਸ ਵੀਡੀਓ ਦੇ ਵਿੱਚ। ਸੋ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਇਦਾਂ ਦੀਆਂ ਹੋਰ ਇਤਿਹਾਸਕ ਵੀਡੀਓ ਦੇਖਣ ਲਈ। Diwan Todar Mal ji ਮੋਹਰਾਂ ਦੇ ਬੋਰੇ ਭਰ ਕੇ ਲਿਆਏ ਸਨ। ਜਿਵੇਂ ਆਪਾਂ ਅਕਸਰ ਸੋਸ਼ਲ ਮੀਡੀਆ ਜਾਂ ਹੋਰ ਜਗ੍ਹਾਵਾਂ ਫੋਟੋਆਂ ਵਿੱਚ ਦੇਖਦੇ ਹਾਂ ਕਿ Diwan Todar Mal ji ਇੱਕ ਥੈਲੇ ਵਿੱਚੋਂ ਮੋਹਰਾਂ ਵਿਛਾ ਰਹੇ ਹਨ, ਪਰ ਇੱਕ ਥੈਲੇ ਨਾਲ 11 ਬਾਏ 11 ਫੁੱਟ ਦੀ ਜਗ੍ਹਾ ਨੂੰ ਮੋਹਰਾਂ ਇਕੱਠੀਆਂ ਕਰਕੇ ਕਵਰ ਕਰਨਾ ਕੋਈ ਸੰਭਵ ਗੱਲ ਨਹੀਂ। Diwan Todar Mal ਦਾ ਪਰਿਵਾਰ ਇੰਨਾ ਅਮੀਰ ਕਿਵੇਂ ਬਣਿਆ ਅਤੇ ਉਹਨਾਂ ਕੋਲ ਕਿੰਨਾ ਪੈਸਾ ਸੀ? ਟੋਡਰਮੱਲ ਜੀ ਦੇ ਪਿਛੋਕੜ ਤੋਂ ਲੈ ਕੇ ਸਾਹਿਬਜ਼ਾਦਿਆਂ ਦੇ ਸੰਸਕਾਰ ਤੱਕ ਇਤਿਹਾਸ ਪੂਰੀ ਡਿਟੇਲ ਵਿੱਚ ਦੱਸਣ ਦੀ ਕੋਸ਼ਿਸ਼ ਕਰਾਂਗੇ। ਮਾਲਵੇ ਦੀ ਧਰਤੀ ਪਿੰਡ ਆਲੂਵਾਲ, ਤਹਿਸੀਲ ਭਵਾਨੀਗੜ੍ਹ ਤੋਂ ਸੰਗਤ ਦਾ ਇੱਕ ਜੱਥਾ ਚੌਥੇ ਪਾਤਸ਼ਾਹ ਸ੍ਰੀ ਗੁਰੂ ਰਾਮਦਾਸ ਜੀ ਦੇ ਦਰਸ਼ਨ ਲਈ ਸ੍ਰੀ ਅੰਮ੍ਰਿਤਸਰ ਵਿਖੇ ਪਹੁੰਚਿਆ। ਉਸ ਜੱਥੇ ਵਿੱਚ ਆਪਣੀ ਉਮਰ ਦੇ ਅਖੀਰਲੇ ਪੜਾਅ, ਮਤਲਬ ਕਿ ਕਾਫੀ ਬਿਰਧ ਬਜ਼ੁਰਗ ਵੀ ਸ਼ਾਮਿਲ ਸਨ, ਜਿਸ ਦੇ ਕੱਪੜੇ ਕਾਫੀ ਮੈਲੇ ਤੇ ਪਾਟੇ ਤੇ ਘਿਸੇ ਹੋਏ ਸੀ, ਜਿਹੜੇ ਥਾਂ-ਥਾਂ ਤੋਂ ਟਾਕੀਆਂ ਲਗਾ ਕੇ ਸੀਤੇ ਹੋਏ ਸੀ, ਕਵਰ ਕੀਤਾ ਹੋਇਆ ਸੀ। ਉਸ ਗਰੀਬ ਨੇ ਗੁਰੂ ਰਾਮਦਾਸ ਜੀ ਦੀ ਬੜੀ ਸ਼ੋਭਾ ਸੁਣੀ ਸੀ। ਉਹ ਆਪਣੀ ਜ਼ਿੰਦਗੀ ਤੋਂ ਬਹੁਤ ਤੰਗ, ਟੁੱਟਿਆ ਹਾਰਿਆ ਆਸਾਂ ਲੈ ਕੇ ਗੁਰੂ ਘਰ ਵਿੱਚ ਪਹੁੰਚਿਆ। ਉਸ ਦਿਨ ਅੰਮ੍ਰਿਤਸਰ ਵਿੱਚ ਬੜੀ ਵੱਡੀ ਗਿਣਤੀ ਵਿੱਚ ਸੰਗਤਾਂ ਗੁਰੂ ਘਰ ਗੁਰੂ ਰਾਮਦਾਸ ਜੀ ਦੇ ਦਰਸ਼ਨਾਂ ਕਰਨ ਪਹੁੰਚੀਆਂ ਸਨ। ਉੱਥੇ ਕਾਫੀ ਸੰਗਤ ਹੋਣ ਕਰਕੇ ਕਾਫੀ ਭੀੜ ਸੀ। ਉਹ ਬਜ਼ੁਰਗ ਵੀ ਗੁਰੂ ਜੀ ਦੇ ਦਰਸ਼ਨਾਂ ਲਈ ਲੰਬੀ ਲਾਈਨ ਵਿੱਚ ਲੱਗ ਗਏ। ਮਨ ਵਿੱਚ ਕਈ ਤਰ੍ਹਾਂ ਦੇ ਵਿਚਾਰ ਆ ਗਏ ਕਿ ਕੁਝ ਮਨ ਵਿੱਚ ਚੱਲ ਰਿਹਾ ਸੀ ਕਿ ਗੁਰੂ ਸਾਹਿਬ ਤੋਂ ਇਹ ਮੰਗ ਲੈਣਾ ਹੈ, ਪਰ ਲੰਬੀਆਂ ਲਾਈਨਾਂ ਹੋਣ ਕਰਕੇ ਉਹਨਾਂ ਨੂੰ ਅਜੇ ਤੱਕ ਗੁਰੂ ਸਾਹਿਬ ਦੇ ਦਰਸ਼ਨ ਨਹੀਂ ਹੋ ਪਾਏ ਸੀ। ਜਿਵੇਂ ਹੀ ਲਾਈਨ ਅੱਗੇ ਵਧੀ ਤਾਂ ਉਹਨਾਂ ਦੀ ਵਾਰੀ ਆਈ, ਤਾਂ ਪਹਿਲੀ ਵਾਰੀ ਜ਼ਿੰਦਗੀ 'ਚ ਉਹਨਾਂ ਨੂੰ ਸੱਚੀ ਅਤੇ ਰੂਹਾਨੀ ਰੂਹ ਗੁਰੂ ਰਾਮਦਾਸ ਜੀ ਦੇ ਦਰਸ਼ਨ ਹੋਏ। ਸਿੰਘਾਸਨ ਤੇ ਬਿਰਾਜਮਾਨ ਗੁਰੂ ਸਾਹਿਬ ਦਾ ਸੋਹਣਾ ਪ੍ਰਕਾਸ਼, ਦਾੜ੍ਹਾ ਰੱਜ ਕੇ ਸੋਹਣਾ ਸਰੂਪ, ਸਿਰ ਤੇ ਚੰਦੋਆ ਸਾਹਿਬ ਤੇ ਚੋਲ ਹੋ ਰਿਹਾ ਸੀ। ਪ੍ਰਭਾਵ ਐਸਾ ਪਿਆ ਗੁਰੂ ਮਹਾਰਾਜ ਦਾ ਕਿ ਜਿਵੇਂ ਲਾਈਨ ਅੱਗੇ ਵੱਧਦੀ ਗਈ, ਉਸ ਬਜ਼ੁਰਗ ਦੀਆਂ ਸਾਰੀਆਂ ਇੱਛਾਵਾਂ ਤ੍ਰਿਪਤ ਹੁੰਦੀਆਂ ਗਈਆਂ। ਜਦੋਂ ਤੱਕ ਬਜ਼ੁਰਗ ਦੀ ਮੱਥਾ ਟੇਕਣ ਦੀ ਵਾਰੀ ਆਈ, ਉਦੋਂ ਤੱਕ ਮਨ ਵਿੱਚ ਕੋਈ ਇੱਛਾ ਹੀ ਨਹੀਂ ਰਹਿ ਗਈ ਸੀ। ਬਜ਼ੁਰਗ ਨੇ ਗੁਰੂ ਸਾਹਿਬ ਅੱਗੇ ਹੱਥ ਜੋੜੇ, ਚਰਨਾਂ ਵਿੱਚ ਸੀਸ ਨਿਭਾਇਆ ਅਤੇ ਮੱਥਾ ਟੇਕ ਕੇ ਵਾਪਸ ਪਿੱਛੇ ਨੂੰ ਮੁੜਨ ਲੱਗੇ। ਬਜ਼ੁਰਗ ਨੂੰ ਇਸ ਤਰ੍ਹਾਂ ਵਾਪਸ ਮੁੜਦਾ ਦੇਖ ਗੁਰੂ ਸਾਹਿਬ ਫਰਮਾਏ ਕਿ ਰੁਕੋ, ਇੰਨੀ ਦੂਰੋਂ ਦਰਸ਼ਨਾਂ ਲਈ ਆਏ ਹੋ ਤੇ ਖਾਲੀ ਹੱਥ ਮੁੜ ਕੇ ਚੱਲੇ ਹੋ, ਕੁਝ ਨਾ ਕੁਝ ਤਾਂ ਮੰਗ ਲੈਂਦੇ। ਬਜ਼ੁਰਗ ਨੇ ਅਰਜ਼ ਕੀਤੀ, ਗੁਰੂ ਸਾਹਿਬ ਜੀ, ਮੇਰੀ ਕੋਈ ਇੱਛਾ ਹੀ ਨਹੀਂ ਹੈ। ਗੁਰੂ ਜੀ ਫਿਰ ਫਰਮਾਏ, ਬਜ਼ੁਰਗ, ਦੋ ਪਲ ਰੁਕ ਕੇ ਸੋਚ ਲਵੋ, ਆਖਿਰ ਕੋਈ ਤਾਂ ਇੱਛਾ ਹੋਵੇਗੀ। ਬਜ਼ੁਰਗ ਨੇ ਫਿਰ ਸੀਸ ਝੁਕਾ ਕੇ ਕਿਹਾ, ਗੁਰੂ ਜੀ, ਤੁਹਾਡੇ ਦਰਸ਼ਨ ਹੋ ਗਏ, ਸਾਰੀਆਂ ਇੱਛਾਵਾਂ ਪੂਰੀਆਂ ਹੋ ਗਈਆਂ। ਆਲੇ ਦੁਆਲੇ ਖੜੀਆਂ ਸੰਗਤਾਂ ਹੈਰਾਨ ਹੋ ਰਹੀਆਂ ਸਨ ਕਿ ਗੁਰੂ ਸਾਹਿਬ ਜੀ ਇਸ ਬਜ਼ੁਰਗ ਨੂੰ ਕੁਝ ਮੰਗਣ ਲਈ ਬਾਰ-ਬਾਰ ਜ਼ੋਰ ਕਿਉਂ ਪਾ ਰਹੇ ਹਨ। ਗੁਰੂ ਜੀ ਨੇ ਫਿਰ ਤੀਜੀ ਵਾਰ ਉਹੀ ਗੱਲ ਦੁਹਰਾਈ। ਫਿਰ ਬਜ਼ੁਰਗ ਨੇ ਗੁਰੂ ਸਾਹਿਬ ਅੱਗੇ ਹੱਥ ਜੋੜ ਕੇ ਅਰਜ਼ ਕੀਤੀ ਕਿ ਹੇ ਸੱਚੇ ਪਾਤਸ਼ਾਹ ਜੀ, ਮੈਂ ਤੁਹਾਡੇ ਦਰਸ਼ਨ ਕਰਕੇ ਨਿਹਾਲ ਹੋ ਗਿਆ ਹਾਂ। ਇਸ ਵਾਰ ਤਾਂ ਮੈਂ ਡਿੱਗਦਾ ਢਹਿੰਦਾ ਹੋਇਆ ਤੁਹਾਡੇ ਦਰ ਤੱਕ ਆ ਗਿਆ, ਪਰ ਇਸ ਬਜ਼ੁਰਗ ਸਰੀਰ ਨਾਲ ਹੁਣ ਨਹੀਂ ਮੈਨੂੰ ਲੱਗਦਾ ਕਿ ਮੈਂ ਦੁਬਾਰਾ ਤੁਹਾਡੇ ਦਰਸ਼ਨਾਂ ਲਈ ਆ ਪਾਵਾਂਗਾ। ਇਹ ਗੱਲ ਬੋਲਦੇ ਬੋਲਦੇ ਬਜ਼ੁਰਗ ਦਾ ਗਲਾ ਅਤੇ ਅੱਖਾਂ ਭਰ ਆਈਆਂ। ਬਜ਼ੁਰਗ ਨੇ ਕਿਹਾ, ਪਾਤਸ਼ਾਹ ਜੀ, ਮੈਂ ਚਾਹੁੰਦਾ ਹਾਂ ਕਿ ਤੁਸੀਂ ਇੱਕ ਵਾਰ ਇਸ ਗਰੀਬ ਦੀ ਝੌਂਪੜੀ ਵਿੱਚ ਆਪਣੇ ਚਰਨ ਪਾਓ। ਇਹ ਸੁਣ ਕੇ ਗੁਰੂ ਸਾਹਿਬ ਉਸ ਬਜ਼ੁਰਗ ਵੱਲ ਦੇਖ ਕੇ ਫਰਮਾਏ ਅਤੇ ਕਿਹਾ, ਆਵਾਂਗੇ, ਅਸੀਂ ਜ਼ਰੂਰ ਆਵਾਂਗੇ, ਰਾਤ ਵੀ ਰੁਕਾਂਗੇ ਅਤੇ ਪ੍ਰਸ਼ਾਦਾ ਪਾਣੀ ਵੀ ਛਕਾਂਗੇ ਅਤੇ ਤੁਹਾਡੇ ਘਰ ਬੈਠ ਕੇ ਕੀਰਤਨ ਵੀ ਕਰਾਂਗੇ। ਇਹ ਸੁਣ ਕੇ ਉਹ ਬਜ਼ੁਰਗ ਸੋਚੀਂ ਪੈ ਗਿਆ ਅਤੇ ਸੋਚਣ ਲੱਗਾ ਕਿ ਗੁਰੂ ਜੀ, ਜਦੋਂ ਤੁਸੀਂ ਆਓਗੇ ਤਾਂ ਤੁਹਾਡੇ ਨਾਲ ਕਿੰਨੇ ਕੁ ਸਿੱਖ ਹੋਣਗੇ? ਗੁਰੂ ਜੀ ਫਰਮਾਏ ਕਿ ਹੋਣਗੇ 30-40 ਸਿੰਘ। ਇਹ ਗੱਲ ਸੁਣ ਕੇ ਬਜ਼ੁਰਗ ਦੇ ਮੂੰਹੋਂ ਸਹਿਜ ਹੀ ਨਿਕਲ ਗਿਆ ਕਿ ਗੁਰੂ ਜੀ, ਇੰਨੇ ਸਿੰਘਾਂ ਦੇ ਨਾਲ ਆਉਣਾ ਹੈ ਤਾਂ ਫਿਰ ਤੁਸੀਂ ਨਾ ਹੀ ਆਇਓ। ਬਜ਼ੁਰਗ ਦੇ ਮੂੰਹੋਂ ਨਿਕਲੀ ਸਿੱਧੀ ਗੱਲ ਸੁਣ ਕੇ ਗੁਰੂ ਸਾਹਿਬ ਮੁਸਕਰਾ ਗਏ ਅਤੇ ਕਿਹਾ, ਕਿਉਂ ਭਾਈ, ਸਾਡੇ ਸਿੰਘਾਂ ਤੇ ਕੀ ਇਤਰਾਜ਼ ਹੈ? ਬਜ਼ੁਰਗ ਨੇ ਕਿਹਾ, ਮੈਨੂੰ ਇਤਰਾਜ਼ ਤਾਂ ਕੋਈ ਨਹੀਂ, ਮੈਂ ਇੱਕ ਬਹੁਤ ਹੀ ਗਰੀਬ ਬੰਦਾ ਹਾਂ, ਤੁਹਾਨੂੰ ਤਾਂ ਮੈਂ ਪ੍ਰਸ਼ਾਦਾ ਛਕਾ ਦੇਵਾਂਗਾ, ਪਰ 30-40 ਸਿੱਖਾਂ ਨੂੰ ਪ੍ਰਸ਼ਾਦਾ ਛਕਾਉਣਾ ਮੇਰੀ ਸਮਰੱਥਾ ਤੋਂ ਬਾਹਰ ਹੈ। ਗੁਰੂ ਸਾਹਿਬ ਫਰਮਾਏ ਕਿ ਬਜ਼ੁਰਗੋ, ਤੁਸੀਂ ਇਸ ਗੱਲ ਦੀ ਚਿੰਤਾ ਨਾ ਕਰੋ, ਅੱਜ ਭਾਵੇਂ ਤੁਸੀਂ ਇੱਕ ਝੌਂਪੜੀ ਵਿੱਚ ਰਹਿੰਦੇ ਹੋ, ਪਰ ਜਦੋਂ ਅਸੀਂ ਆਵਾਂਗੇ ਉਦੋਂ ਤੁਹਾਡੇ ਪਰਿਵਾਰ ਮਹਿਲਾਂ ਵਰਗੀਆਂ ਵੱਡੀਆਂ ਹਵੇਲੀਆਂ ਵਿੱਚ ਰਹਿੰਦੇ ਹੋਣਗੇ। 40 ਤਾਂ ਕੀ 400 ਸਿੱਖਾਂ ਨੂੰ ਵੀ ਲੰਗਰ ਛਕਾਉਣ ਲੱਗੇ ਤੁਹਾਨੂੰ ਸੋਚਣਾ ਨਹੀਂ ਪਵੇਗਾ। ਇਹ ਸੁਣ ਕੇ ਉਹ ਬਜ਼ੁਰਗ ਹੈਰਾਨ ਹੋ ਗਿਆ ਅਤੇ ਹੱਥ ਜੋੜ ਕੇ ਕਹਿਣ ਲੱਗਾ, ਪਾਤਸ਼ਾਹ ਜੀ, ਮੇਰਾ ਬੁੱਢਾ ਸਰੀਰ ਹੁਣ ਭਰੋਸੇਯੋਗ ਨਹੀਂ ਰਿਹਾ, ਇਹ ਕਦੀ ਵੀ ਸਾਥ ਛੱਡ ਸਕਦਾ ਹੈ। ਤੁਸੀਂ ਕਦੋਂ ਆਵੋਗੇ? ਮੇਰੇ ਜਿਉਂਦੇ ਜੀ ਤਾਂ ਆ ਜਾਵੋਗੇ ਨਾ? ਗੁਰੂ ਰਾਮਦਾਸ ਜੀ ਫਰਮਾਏ, ਨਹੀਂ ਬਜ਼ੁਰਗੋ, ਜਦੋਂ ਅਸੀਂ ਤੁਹਾਡੇ ਵਿਹੜੇ ਆਵਾਂਗੇ ਨਾ ਤੁਸੀਂ ਇਸ ਦੁਨੀਆ ਤੇ ਹੋਵੋਗੇ ਤੇ ਨਾ ਹੀ ਇਸ ਸਰੀਰ ਨਾਲ ਅਸੀਂ ਰਹਾਂਗੇ। ਅਸੀਂ ਨੌਵੇਂ ਗੁਰੂ ਦੇ ਜਾਮੇ ਵਿੱਚ ਉਸ ਸਮੇਂ ਤੁਹਾਡੇ ਘਰ ਚਰਨ ਪਾਵਾਂਗੇ, ਉਦੋਂ ਚੌਥੀ ਪੀੜ੍ਹੀ ਵਿੱਚ ਇਲਾਕੇ ਦੇ ਵੱਡੇ ਵੱਡੇ ਅਮੀਰਾਂ ਵਿੱਚ ਤੁਹਾਡਾ ਨਾਮ ਆਉਂਦਾ ਹੋਵੇਗਾ। ਤੁਹਾਡੇ ਵਪਾਰ ਵਿੱਚ ਹੀ ਕੰਮ ਕਰਕੇ ਅਨੇਕਾਂ ਲੋਕਾਂ ਦੇ ਘਰ ਚੱਲਣਗੇ। ਇਸ ਤੋਂ ਬਾਅਦ ਸਮਾਂ ਇਸੇ ਤਰ੍ਹਾਂ ਹੀ ਨਿਰੰਤਰ ਆਪਣੀ ਚਾਲ ਚੱਲਦਾ ਗਿਆ ਤੇ ਲਗਭਗ 80-85 ਸਾਲਾਂ ਬਾਅਦ ਨੌਵੇਂ ਜਾਮੇ ਵਿੱਚ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਪਟਿਆਲੇ ਤੋਂ ਚੱਲ ਕੇ 30 ਕੁ ਸਿੱਖਾਂ ਸਮੇਤ ਉਸ ਚੜ੍ਹਾਈ ਕਰ ਚੁੱਕੇ ਬਜ਼ੁਰਗ ਦੇ ਪਿੰਡ ਆਲੂਵਾਲ ਪਹੁੰਚੇ ਸਨ। ਅੱਜ ਉਸ ਬਜ਼ੁਰਗ ਦੇ ਘਰ ਬਹੁਤ ਲਹਿਰਾਂ ਬਹਿਰਾਂ ਸਨ। ਇਲਾਕੇ ਵਿੱਚ ਉਹਨਾਂ ਦਾ ਚੰਗਾ ਵੱਡਾ ਕਾਰੋਬਾਰ ਹੈ। ਕਈ ਸੌ ਕਿੱਲਿਆਂ ਵਿੱਚ ਉਹਨਾਂ ਦੇ ਅੰਬ ਅਤੇ ਬੇਰਾਂ ਦੇ ਬਾਗ ਹਨ। ਗੁਰੂ ਸਾਹਿਬ ਦੇ ਬਚਨਾਂ ਮੁਤਾਬਕ ਅੱਜ ਸੈਂਕੜੇ ਲੋਕਾਂ ਦਾ ਘਰ ਇਹਨਾਂ ਦੇ ਵਪਾਰ ਕਰਕੇ ਚੱਲਦਾ ਹੈ। ਹੁਣ ਉਸ ਬਜ਼ੁਰਗ ਦੇ ਪੜਪੋਤਰੇ ਇਹ ਵਪਾਰ ਸਾਂਭ ਰਹੇ ਹਨ। ਪੀੜ੍ਹੀ ਦਰ ਪੀੜ੍ਹੀ ਗੁਰੂ ਸਾਹਿਬ ਦੇ ਕਹੇ ਉਹ ਬੋਲ ਇਸ ਨੌਜਵਾਨ ਦੇ ਦਿਲ ਵਿੱਚ ਵਸ ਚੁੱਕੇ ਸਨ। ਉਹ ਕਈ ਸਾਲਾਂ ਤੋਂ ਗੁਰੂ ਸਾਹਿਬ ਦਾ ਰਾਹ ਉਡੀਕ ਰਿਹਾ ਸੀ, ਪਰ ਅੱਜ ਜਦੋਂ ਕਿਸੇ ਨੌਕਰ ਨੇ ਨੌਵੇਂ ਗੁਰੂ ਸਾਹਿਬ ਦੇ ਪਿੰਡ ਆਉਣ ਦੀ ਗੱਲ ਦੱਸੀ ਤਾਂ ਇਸ ਨੌਜਵਾਨ ਦੇ ਚਾਅ ਦਾ ਕੋਈ ਟਿਕਾਣਾ ਨਹੀਂ ਰਿਹਾ ਅਤੇ ਉਹ ਤੁਰੰਤ ਗੁਰੂ ਸਾਹਿਬ ਨੂੰ ਪਿੰਡ ਦੀ ਹੱਦ ਤੋਂ ਗੁਰੂ ਸਾਹਿਬ ਨੂੰ ਆਪਣੇ ਘਰ ਲੈ ਆਇਆ। ਹੁਣ ਇਹ ਪਰਿਵਾਰ ਇੱਕ ਸ਼ਾਨਦਾਰ ਪਾਣੀ ਦੇ ਜਹਾਜ਼ ਵਰਗੀ ਦਿਖਣ ਵਾਲੀ ਹਵੇਲੀ ਵਿੱਚ ਰਹਿੰਦਾ ਸੀ। ਉਸ ਨੌਜਵਾਨ ਨੇ ਗੁਰੂ ਸਾਹਿਬ ਨਾਲ ਆਏ ਸਿੱਖਾਂ ਦੀ ਵੀ ਰੱਜ ਕੇ ਸੇਵਾ ਕੀਤੀ। ਗੁਰੂ ਸਾਹਿਬ ਨੇ ਪ੍ਰਸ਼ਾਦਾ ਪਾਣੀ ਛਕ ਕੇ ਆਰਾਮ ਕੀਤਾ ਅਤੇ ਅਗਲੇ ਦਿਨ ਹਵੇਲੀ ਵਿੱਚ ਹੀ ਕੀਰਤਨ ਵੀ ਕੀਤਾ। ਜਦੋਂ ਗੁਰੂ ਸਾਹਿਬ ਰਵਾਨਾ ਹੋਣ ਲੱਗੇ ਤਾਂ ਉਸ ਨੌਜਵਾਨ ਨੇ ਗੁਰੂ ਸਾਹਿਬ ਅੱਗੇ ਸੋਨੇ ਦੀ ਮੋਹਰਾਂ ਨਾਲ ਭਰੀ ਥਾਲ ਗੁਰੂ ਸਾਹਿਬ ਸਾਹਮਣੇ ਭੇਟ ਕੀਤੀ। ਗੁਰੂ ਸਾਹਿਬ ਨੇ ਮੋਹਰਾਂ ਨਾਲ ਭਰੀ ਥਾਲ ਨੂੰ ਹੱਥ ਨਾਲ ਪਰੇ ਕਰਦੇ ਹੋਏ ਕਿਹਾ, ਇੰਨੀਆਂ ਕੁ ਮੋਹਰਾਂ ਨਾਲ ਕੀ ਬਣਦਾ ਹੈ, ਸਾਨੂੰ ਹੋਰ ਮੋਹਰਾਂ ਚਾਹੀਦੀਆਂ ਹਨ। ਤਾਂ ਉਸ ਨੌਜਵਾਨ ਨੇ ਅਰਜ਼ ਕੀਤੀ, ਠੀਕ ਹੈ ਗੁਰੂ ਸਾਹਿਬ, ਸਾਡੀ ਤਿਜੋਰੀ ਵਿੱਚ ਮੋਹਰਾਂ ਦਾ ਭਰਿਆ ਇੱਕ ਹੋਰ ਥਾਲ ਹੈ, ਮੈਂ ਉਹ ਵੀ ਲਿਆ ਕੇ ਤੁਹਾਡੇ ਚਰਨਾਂ ਵਿੱਚ ਭੇਟ ਕਰ ਦਿੰਦਾ ਹਾਂ।
ਗੁਰੂ ਸਾਹਿਬ ਫਰਮਾਏ ਕਿ ਸਾਨੂੰ ਇੱਕ ਦੋ ਥਾਲ ਨਹੀਂ, ਬਲਕਿ ਗੱਡਾ ਭਰ ਕੇ ਮੋਹਰਾਂ ਚਾਹੀਦੀਆਂ ਹਨ। ਇਹ ਸੁਣ ਕੇ ਨੌਜਵਾਨ ਚੱਕਰਾਂ ਵਿੱਚ ਪੈ ਗਿਆ ਅਤੇ ਕਹਿਣ ਲੱਗਾ ਕਿ ਗੁਰੂ ਸਾਹਿਬ ਜੀ, ਅੱਜ ਸਾਡੇ ਕੋਲ ਜੋ ਕੁਝ ਵੀ ਹੈ ਉਹ ਤੁਹਾਡਾ ਬਖਸ਼ਿਆ ਹੀ ਹੈ। ਜੇ ਤੁਸੀਂ ਹੁਕਮ ਕਰੋ, ਮੈਂ ਆਪਣਾ ਸਭ ਕੁਝ ਵੇਚ ਕੇ ਗੱਡਾ ਮੋਹਰਾਂ ਦਾ ਲਿਆ ਦਿੰਦਾ ਹਾਂ, ਪਰ ਮਾਫ ਕਰਨਾ, ਫਿਲਹਾਲ ਮੇਰੇ ਕੋਲ ਇੰਨੀਆਂ ਮੋਹਰਾਂ ਨਹੀਂ ਹਨ। ਗੁਰੂ ਸਾਹਿਬ ਫਰਮਾਏ, ਠੀਕ ਹੈ ਪੁੱਤਰਾ, ਫਿਰ ਤੁਸੀਂ ਅੱਜ ਤੋਂ ਮੋਹਰਾਂ ਇਕੱਠੀਆਂ ਕਰਨੀਆਂ ਸ਼ੁਰੂ ਕਰ ਦਿਓ। ਜਦੋਂ ਸਾਨੂੰ ਲੋੜ ਹੋਵੇਗੀ, ਅਸੀਂ ਗੱਡਾ ਭਰ ਕੇ ਤੁਹਾਡੇ ਕੋਲੋਂ ਮੋਹਰਾਂ ਦੀ ਸੇਵਾ ਲੈ ਲੈਣੀ ਹੈ। ਉਸ ਨੌਜਵਾਨ ਨੂੰ ਅੱਜ ਅਸੀਂ ਦੀਵਾਨ ਟੋਡਰਮੱਲ ਜੀ ਦੇ ਨਾਮ ਨਾਲ ਜਾਣਦੇ ਹਾਂ। ਇਦਾਂ ਹੀ ਸਮਾਂ ਬੀਤਦਾ ਗਿਆ। ਕਾਫੀ ਅਰਸੇ ਬਾਅਦ ਜਦੋਂ ਪੋਹ ਦੇ ਮਹੀਨੇ 1704 ਈਸਵੀ ਵਿੱਚ ਦੀਵਾਨ ਟੋਡਰਮੱਲ ਨੂੰ ਸ਼ਹੀਦੀ ਦੀ ਖਬਰ ਮਿਲੀ, ਉਦੋਂ ਤੱਕ ਛੋਟੇ ਸਾਹਿਬਜ਼ਾਦੇ ਅਤੇ matagujriji ਦੀਆਂ ਪਵਿੱਤਰ ਦੇਹਾਂ ਨੂੰ ਹੰਸਲਾ ਨਦੀ ਦੇ ਕਿਨਾਰੇ ਪਈਆਂ ਨੂੰ 3 ਦਿਨ ਹੋ ਚੁੱਕੇ ਸਨ। ਭਾਈ ਟੋਡਰਮੱਲ ਜੀ ਉਸ ਜਗ੍ਹਾ ਤੇ ਭੱਜ ਕੇ ਪਹੁੰਚੇ, ਪਰ ਉੱਥੇ ਫੌਜੀਆਂ ਦਾ ਸਖਤ ਪਹਿਰਾ ਸੀ। ਉਹਨਾਂ ਨੂੰ ਪਵਿੱਤਰ ਦੇਹਾਂ ਨੂੰ ਛੂਹਣ ਤੱਕ ਨਾ ਦਿੱਤਾ ਗਿਆ, ਕਿਉਂਕਿ ਵਜ਼ੀਰ ਖਾਨ ਦਾ ਹੁਕਮ ਸੀ ਕਿ ਕਿਸੇ ਨੂੰ ਨੇੜੇ ਨਹੀਂ ਜਾਣ ਦੇਣਾ, ਤਾਂ ਜੋ ਜੰਗਲੀ ਜਾਨਵਰ ਇਹਨਾਂ ਪਵਿੱਤਰ ਦੇਹਾਂ ਦੀ ਬੇਅਦਬੀ ਕਰਨ। ਕਿਉਂਕਿ ਭਾਈ ਟੋਡਰਮੱਲ ਜੀ ਦਾ ਰੁਤਬਾ ਇਲਾਕੇ ਵਿੱਚ ਕਾਫੀ ਉੱਚਾ ਸੀ, ਉਹਨਾਂ ਨੇ ਪਵਿੱਤਰ ਦੇਹਾਂ ਦੇ ਸੰਸਕਾਰ ਦੀ ਸੇਵਾ ਲੈਣ ਲਈ ਇਲਾਕੇ ਦੇ ਕਾਫੀ ਰਸੂਲਦਾਰਾਂ ਦੀ ਸਿਫਾਰਸ਼ ਪਵਾਈਆਂ। ਆਖਿਰਕਾਰ ਸੂਬੇ ਅਤੇ ਸੂਬੇ ਤੋਂ ਬਾਹਰ ਕਈ ਵੱਡੇ ਜਾਣਕਾਰ ਅਤੇ ਮੋਹਤਬਰ ਬੰਦਿਆਂ ਨੂੰ ਵਿੱਚ ਪਾਇਆ ਗਿਆ, ਤਾਂ ਵਜ਼ੀਰ ਖਾਨ ਕੋਈ ਤੀਸਰਾ ਰਾਹ ਕੱਢਣ ਲਈ ਰਾਜੀ ਹੋ ਗਿਆ, ਪਰ ਇਹ ਰਾਹ ਬਹੁਤ ਔਖਾ ਸੀ। ਜਿਵੇਂ ਕਿ ਆਪਾਂ ਸਭ ਨੂੰ ਪਤਾ ਹੈ, ਦੀਵਾਨ ਟੋਡਰਮੱਲ ਜੀ ਨੂੰ ਵਜ਼ੀਰ ਖਾਨ ਨੇ ਮੋਹਰਾਂ ਵਿਛਾ ਕੇ ਸੰਸਕਾਰ ਕਰਨ ਲਈ ਜਗ੍ਹਾ ਖਰੀਦਣ ਦੀ ਪੇਸ਼ਕਸ਼ ਕੀਤੀ। ਦੀਵਾਨ ਟੋਡਰਮੱਲ ਜੀ ਉਂਝ ਤਾਂ ਬਹੁਤ ਅਮੀਰ ਸਨ, ਪਰ ਲਗਭਗ 11 ਸਕੁਅਰ ਫੁੱਟ ਦੀ ਜਗ੍ਹਾ ਨੂੰ ਖੜੀਆਂ ਮੋਹਰਾਂ ਨਾਲ ਕਵਰ ਕਰਨ ਲਈ ਕਈ ਬੋਰੇ ਭਰ ਕੇ ਮੋਹਰਾਂ ਦੀ ਲੋੜ ਪੈਣੀ ਸੀ। ਦੀਵਾਨ ਟੋਡਰਮੱਲ ਜੀ ਅਤੇ ਉਹਨਾਂ ਦੇ ਭਰਾ ਭਾਈ ਨਾਗਰਮੱਲ ਜੀ ਦੋਹਾਂ ਨੇ ਖੜੇ ਪੈਰ ਆਪਣਾ ਵਪਾਰ ਅਤੇ ਗੋਦਾਮ ਵਿੱਚ ਪਿਆ ਅਨਾਜ, ਆਪਣੇ ਗਹਿਣੇ ਕੱਟੇ ਅਤੇ ਸੈਂਕੜੇ ਕਿੱਲਿਆਂ ਵਿੱਚ ਫੈਲਿਆ ਆਪਣਾ ਫਲਾਂ ਦਾ ਬਾਗ, ਸਭ ਕੁਝ ਵਾਧੇ ਘਾਟੇ ਵਿੱਚ ਵੇਚ ਕੇ ਸੋਨੇ ਦੀਆਂ ਮੋਹਰਾਂ ਇਕੱਠੀਆਂ ਕੀਤੀਆਂ। ਵੱਡੇ ਵੱਡੇ ਬੋਰੇ ਭਰ ਕੇ ਸੋਨੇ ਦੀਆਂ ਮੋਹਰਾਂ ਨੂੰ ਗੱਡੇ ਉੱਪਰ ਲੱਦ ਕੇ ਲਿਆਂਦਾ ਗਿਆ। ਇੱਕ ਪਾਸੇ ਵਜ਼ੀਰ ਖਾਨ ਕੁਰਸੀ ਡਾਹ ਕੇ ਬੈਠਾ ਹੈ ਅਤੇ ਭਾਈ ਟੋਡਰਮੱਲ ਜੀ ਅਤੇ ਭਾਈ ਨਾਗਰਮੱਲ ਜੀ ਮੋਹਰਾਂ ਤੇ ਮੋਹਰਾਂ ਜੋੜੀ ਜਾ ਰਹੇ ਹਨ। ਸਰੀਰ ਅਜੇ ਵੀ ਉਸੇ ਹੀ ਜਗ੍ਹਾ ਹੰਸਲਾ ਨਦੀ ਦੇ ਕਿਨਾਰੇ ਪਏ ਸਨ। ਉਸ ਸਮੇਂ ਤੱਕ ਵੀ ਸਰੀਰ ਨੂੰ ਹੱਥ ਤੱਕ ਨਹੀਂ ਲਗਾਉਣ ਦਿੱਤਾ ਗਿਆ। ਜਦੋਂ ਉਸ ਸਾਰੇ ਥਾਂ ਤੇ ਮੋਹਰਾਂ ਵਿਛਾ ਦਿੱਤੀਆਂ ਗਈਆਂ, ਉਸ ਤੋਂ ਬਾਅਦ ਸੰਸਕਾਰ ਦੀ ਇਜਾਜ਼ਤ ਦਿੱਤੀ ਗਈ। ਵਜ਼ੀਰ ਖਾਨ ਦੇ ਨੌਕਰ ਮੋਹਰਾਂ ਇਕੱਠੀਆਂ ਕਰਕੇ ਲੈ ਗਏ ਤੇ ਗੁਰੂ ਘਰ ਦੇ ਸੇਵਕ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਕੇ ਉਹਨਾਂ ਪਵਿੱਤਰ ਦੇਹਾਂ ਨੂੰ ਸੰਸਕਾਰ ਵਾਲੀ ਥਾਂ ਤੇ ਲੈ ਆਏ। ਇੱਥੇ ਸੰਸਕਾਰ ਵੇਲੇ ਦੀਵਾਨ ਟੋਡਰਮੱਲ ਜੀ ਦਾ ਪਰਿਵਾਰ ਅਤੇ ਮੋਤੀ ਰਾਮ ਮਹਿਰਾ ਜੀ ਤੇ ਉਹਨਾਂ ਦੀ ਮਾਤਾ ਜੀ ਮੌਜੂਦ ਸਨ। ਪਹਿਲਾਂ ਇਹਨਾਂ ਸਭ ਨੇ ਮਿਲ ਕੇ ਚੰਦਨ ਦੀਆਂ ਲੱਕੜਾਂ ਨਾਲ ਚਿਖਾ ਤਿਆਰ ਕੀਤੀ। ਇਸ ਤੋਂ ਬਾਅਦ ਭਾਈ ਟੋਡਰਮੱਲ ਜੀ, ਭਾਈ ਨਾਗਰਮੱਲ ਜੀ ਅਤੇ ਭਾਈ ਮੋਤੀ ਰਾਮ ਮਹਿਰਾ ਜੀ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਅੰਤਿਮ ਇਸ਼ਨਾਨ ਕਰਵਾਇਆ ਅਤੇ matagujriji ਨੂੰ ਇਸ਼ਨਾਨ ਕਰਵਾਇਆ ਗਿਆ ਭਾਈ ਟੋਡਰਮੱਲ ਜੀ ਦੀ ਘਰਵਾਲੀ ਤੇ ਮੋਤੀ ਰਾਮ ਮਹਿਰਾ ਜੀ ਦੀ ਮਾਤਾ ਜੀ ਨੇ। ਇਸ ਤੋਂ ਬਾਅਦ ਮਾਤਾ ਜੀ ਦੇ ਪਵਿੱਤਰ ਸਰੀਰ ਨੂੰ ਚਿਖਾ ਦੇ ਵਿਚਕਾਰ ਉੱਤੇ ਲਟਾਇਆ ਗਿਆ ਅਤੇ ਮਾਤਾ ਜੀ ਦੇ ਦੋਨੋਂ ਪਾਸੇ ਸਾਹਿਬਜ਼ਾਦਿਆਂ ਨੂੰ ਲਟਾਇਆ ਗਿਆ। ਸੰਸਕਾਰ ਤੋਂ ਬਾਅਦ ਵਿਭੂਤੀ ਨੂੰ ਅਲੱਗ ਘੜੇ ਵਿੱਚ ਪਾ ਲਿਆ ਗਿਆ, ਕਿਉਂਕਿ ਇਹ ਥਾਂ ਕਾਨੂੰਨੀ ਰੂਪ ਵਿੱਚ ਦੀਵਾਨ ਟੋਡਰਮੱਲ ਜੀ ਨੇ ਖਰੀਦ ਲਈ ਸੀ। ਵਿਭੂਤੀ ਦਾ ਘੜਾ ਉੱਥੇ ਥੜਾ ਬਣਾ ਕੇ ਉੱਥੇ ਹੀ ਸਥਾਪਿਤ ਕਰ ਦਿੱਤਾ ਗਿਆ ਤੇ ਕੁਝ ਸਮੇਂ ਬਾਅਦ ਜਦੋਂ ਦੀਵਾਨ ਟੋਡਰਮੱਲ ਜੀ ਨੂੰ ਦਸ਼ਮੇਸ਼ ਪਿਤਾ ਜੀ ਦੇ ਦਰਸ਼ਨ ਹੋਏ, ਤਾਂ ਗੁਰੂ ਘਰ ਪ੍ਰਤੀ ਉਹਨਾਂ ਦਾ ਸਮਰਪਣ ਦੇਖ ਕੇ ਗੁਰੂ ਸਾਹਿਬ ਨੇ ਉਹਨਾਂ ਨੂੰ ਕੋਈ ਵਰ ਮੰਗਣ ਲਈ ਕਿਹਾ। ਤਦ ਦੀਵਾਨ ਜੀ ਨੇ ਜੋ ਮੰਗਿਆ, ਉਹ ਸੁਣ ਕੇ ਆਲੇ ਦੁਆਲੇ ਦੀ ਸਾਰੀ ਸੰਗਤ ਹੈਰਾਨ ਰਹਿ ਗਈ। ਦੀਵਾਨ ਟੋਡਰਮੱਲ ਜੀ ਨੇ ਗੁਰੂ ਸਾਹਿਬ ਜੀ ਤੋਂ ਦੀਵਾਨ ਟੋਡਰਮੱਲ ਜੀ ਨੇ ਕਿਹਾ, ਗੁਰੂ ਸਾਹਿਬ ਜੀ, ਤੁਸੀਂ ਵਰ ਦਿਓ ਕਿ ਮੇਰਾ ਇਹ ਵੰਸ਼ ਇੱਥੇ ਹੀ ਮੁੱਕ ਜਾਵੇ, ਅੱਗੇ ਨਾ ਵਧੇ। ਜਦ ਬਾਅਦ ਵਿੱਚ ਸਿੱਖਾਂ ਨੇ ਵਰ ਮੰਗਣ ਦਾ ਕਾਰਨ ਪੁੱਛਿਆ ਤਾਂ ਉਹਨਾਂ ਦਾ ਕਹਿਣਾ ਸੀ ਕਿ ਇਹ ਜ਼ਮੀਨ ਮੈਂ ਗੁਰੂ ਚਰਨਾਂ ਵਿੱਚ ਭੇਟ ਕੀਤੀ ਹੈ। ਮੈਂ ਨਹੀਂ ਚਾਹੁੰਦਾ ਮੇਰੇ ਪੁੱਤਰ ਜਾਂ ਮੇਰੀਆਂ ਅਗਲੀਆਂ ਪੀੜ੍ਹੀਆਂ ਵਿੱਚੋਂ ਕੋਈ ਆ ਕੇ ਕੋਈ ਦਾਅਵਾ ਕਰੇ ਕਿ ਇਹ ਜ਼ਮੀਨ ਸਾਡੇ ਵਡੇਰਿਆਂ ਨੇ ਖਰੀਦੀ ਸੀ ਤੇ ਅਸੀਂ ਇਸ ਦੇ ਮਾਲਕ ਹਾਂ। ਦੇਖੋ ਕਿੰਨੀ ਮਹਾਨ ਸੋਚ ਸੀ ਦੀਵਾਨ ਟੋਡਰ ਮੱਲ ਜੀ ਦੀ। ਜਾਣਕਾਰੀ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ, ਤਾਂ ਜੋ ਇਦਾਂ ਦੀਆਂ ਇਤਿਹਾਸਕ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।